ਕੱਲ ਬਹੁਤ ਸਾਰੇ ਐਨ ਆਰ ਆਈ ਬੱਚੇ ਆਏ ਸੀਗੇ, ਉਹਨਾਂ ਲਈ ਤਾਂ ਇਹ ਬਹੁਤ ਬਹੁਤ ਐਕਸਾਈਟਿਡ ਸੀਗੇ ਵੀ ਤੁਸੀਂ ਸਾਨੂੰ ਆ ਬਹੁਤ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਤੁਸੀਂ ਸਿਖਾ ਰਹੇ ਹੋ ਜੀ। ਤੇ ਬ- ਇੱਥੋਂ ਦੇ ਵੀ ਲੋਕ ਬਹੁਤ ਉਤਸ਼ਾਹ 'ਚ ਨੇ ਵੀ ਸਾਨੂੰ ਇਹ ਇੰਨਾ ਸੋਹਣਾ ਤੁਸੀਂ ਮਤਲਬ ਕਿ ਇਹ ਜਿਹੜਾ ਹੈਗਾ ਕੰਮ ਸਾਨੂੰ ਦੱਸ ਰਹੇ ਹੋ। ਮਕਸਦ ਸਾਡਾ ਇਹ ਹੈ, ਜਿਵੇਂ ਲੋਕ ਅ, ਬਾਕੀ ਲੰਗਰ ਛਕਦੇ ਨੇ ਆਪਣਾ, ਤੇ ਅਸੀਂ ਇੱਥੇ ਬੱਚਿਆਂ ਨੂੰ ਇਤਿਹਾਸ ਦਾ ਲੰਗਰ, ਗੁਰਬਾਣੀ ਵੀ, ਤਾਂ ਕਿ ਬੱਚੇ ਜਿੱਥੇ ਇੱਥੇ ਮ- ਅ, ਸ਼ਹੀਦੀ ਜੋੜ ਮੇਲ ਚ ਆਉਂਦੇ ਆ ਤੇ ਆਪਣੇ ਇਤਿਹਾਸ ਤੋਂ ਤੇ ਆਪਣੇ ਗੁਰਬਾਣੀ ਤੋਂ ਇਹ ਜਾਣੂ ਹੋ ਸਕਣ ਜੀ।
ਸੱਚ ਸਾਹਿਬ ਸਾਸ ਨਾਲ ਭਾਖਿਆ ਪਾਉ ਪਾ ਆਖੇ ਮੰਗੇ ਦੇ ਦੇ ਦਾਨ ਕਰੇ ਦਾ ਦਾਤ।
ਇਹਦੇ 'ਚ ਇੱਕ ਹੋਰ ਬਹੁਤ ਮਤਲਬ ਕਿ ਦੇਖੋ ਚੀਜ਼ ਹੈ, ਇਹ 'ਚ ਕਿਸੇ ਨੂੰ ਪਾਸ ਫੇਲ ਨਹੀਂ ਦੱਸਿਆ, ਸਹੀ, ਵਧੀਆ, ਬਹੁਤ ਵਧੀਆ, ਵੀ ਤਾਂ ਕਿ ਬੱਚਿਆਂ ਦੇ ਵਿੱਚ ਕੋਈ ਡਿਫਰੈਂਸ਼ੀਏਟ ਨਾ ਹੋਵੇ ਵੀ ਮੈਨੂੰ ਪਾਸ ਕਰਤਾ ਜਾਂ ਮੈਨੂੰ fail ਕਰਤਾ।
ਗਲਤ ਗਲਤ ਸ਼ਬਦ ਹੀ ਹੈ ਨਹੀਂ।
ਹਾਂਜੀ।
ਇੱਥੇ ਇੱਥੇ ਫਿਰ ਆ ਕੇ ਕਿਵੇਂ ਲੱਗਦਾ ਹੈ ਸਾਰੀਆਂ ਖੇ- ਖੇ- ਗੇਮਾਂ ਖੇਡ ਕੇ?
ਇਹ ਵਧੀਆ।
ਹਾਂ।
ਪੰਜਵੀਂ ਜਮਾਤ ਤੱਕ ਦਾ ਬੱਚਾ ਹੈ, ਉਹਨਾਂ ਨੂੰ ਅਸੀਂ ਇੱਕ ਸਾਈਡ ਤੇ ਡਿਵਾਈਡ ਕੀਤਾ ਹੋਇਆ। ਪੰਜਵੀਂ ਤੋਂ ਉੱਪਰ ਪੱਚੀ ਸਾਲ ਤੱਕ ਦੇ ਜਿਹੜੇ ਜ- ਅ, ਜ- ਜਵਾਕ ਨੇ, ਉਹਨਾਂ ਨੂੰ ਇੱਕ ਸਾਈਡ ਤੇ ਡਿਵਾ- ਅ, ਕੀਤਾ ਹੋਇਆ ਜੀ। ਬੱਚੇ ਪੰਜਾਬੀ ਸਿੱਖਣਗੇ ਤਾਂ ਹੀ ਗੁਰਬਾਣੀ ਅੱਗੇ ਪੜ੍ਹ ਸਕਣਗੇ, ਕਿਉਂਕਿ ਆਪਣਾ ਜਿਹੜੀ ਗੁਰਬਾਣੀ ਆ ਉਹ ਸਾਰੀ ਗੁਰਮੁਖੀ ਭਾਸ਼ਾ ਭਾਸ਼ਾ 'ਚ ਲਿਖੀ ਹੋਈ ਹੈ ਜੀ। ਹੈ ਨਾ ਜੀ, ਐੜਾ ਅੱਖ ਜਾਂ ਐੜਾ ਆਂਬੇ ਪੜ੍ਹਿਆ ਜਾਂਦਾ। ਅਸੀਂ ਇਹ ਗੁਰਬਾਣੀ ਨਾਲ ਸੰਬੰਧਿਤ ਸ਼ਬਦ ਨੇ ਜਿਹੜੇ ਗੁਰਬਾਣੀ 'ਚ ਆਏ ਨੇ, ਊੜਾ ਉੜ, ਉਰ, ਉਰ ਮੈਨੇ ਹਿਰਦਾ।
ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ।
ਭੈਣ ਹੋਣੀ ਦੇਖੋ ਡਿਊਟੀ ਤੇ ਨੇ, ਉਹ ਪੁੱਛਦੇ ਨੇ, ਜੇ ਨਹੀਂ ਜਾਣਕਾਰੀ ਹੁੰਦੀ ਤਾਂ ਉਹਨੂੰ ਦੱਸਿਆ ਜਾਂਦਾ ਉਹਦੇ ਬਾਰੇ ਵੀ ਇਹ ਕੁਐਸਚਨ ਦਾ ਜਵਾਬ ਜਾਂ ਇਹ ਰਹਿਤ ਮਰਿਆਦਾ ਦੀ ਆਨਸਰ ਇਹ ਹੈ ਜੀ।
ਅਗਲੀ ਵਾਰ ਜਦੋਂ ਆਣਾ, ਹਰ ਸਾਲ ਆਉਂਦੇ ਹੋ ਨਾ ਉਰੇ, ਠੀਕ ਹੈ, ਤਾਂ ਦਸਵੇਂ ਗੁਰੂ ਸਾਹਿਬਾਨ ਦੇ ਆਪ ਤੁਹਾਨੂੰ ਨਾਮ ਪਤਾ ਹੋਣੇ ਚਾਹੀਦੇ ਹੈ।
ਅ, ਇਹ ਦੇਖੋ ਤੁਸੀਂ ਚਾਰਟ ਤੇ ਲੱਗਿਆ ਹੋਇਆ ਵੀ ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਜਾਣਾ ਹੈ ਮਹਾਰਾਜ ਦਾ, ਉਹਦਾ ਸੀਕੁਐਂਸ ਕੀ ਹੋਣਾ ਚਾਹੀਦਾ ਹੈ। ਪੁਰਾਤਨ ਅੱਖਰਕਾਰੀ ਜੀ, ਆ ਫੱਟੀਆਂ ਪੰਜਾਬੀ ਬੱਚਿਆਂ ਨੂੰ ਲਿਖਣਾ ਸਿਖਾ ਰਹੇ ਨੇ ਤੇ ਆ ਤੁਸੀਂ ਸਾਰਾ ਦੇਖ ਸਕਦੇ ਹੋ ਜੀ।
ਹਾਂ।
ਇਹ ਜਿਹੜੀ ਆਪਣੀ ਗਿਣਤੀ ਹੈ ਜੀ, ਇਹ ਗਿਣਤੀ ਹੈਗੀ ਹੈ ਗੁਰਮੁਖੀ ਦੇ ਵਿੱਚ ਜੀ, ਵੀ ਗਿਣਤੀ ਬੱਚੇ ਨੂੰ ਦੇ ਦੇ ਪਛਾਣ ਕਰਾਉਂਦੇ ਆ ਜੀ ਇੱਥੇ ਵੀ ਆਹ ਗੁਰਮੁਖੀ ਦੀ ਗਿਣਤੀ ਆ। ਬਹੁਤੇ ਆਪਾਂ ਸਾਰੀ ਨੂਮੈਰੀਕਲ ਜਿਹੜੇ ਅੱਖਰ ਦੇਖਦੇ ਆ ਅੱਜ ਕੱਲ ਉਹ ਚੱਲਦੇ ਆ, ਪਰ ਅਸੀਂ ਜਿਹੜੀ ਗਿਣਤੀ ਹੈ ਇਹ ਵੀ ਵਿਸਰ ਹੀ ਗਈ ਸੀਗੀ ਇੱਕ ਤਰ੍ਹਾਂ ਦੀ। ਇਹ ਦੇਖੋ ਤੁਸੀਂ ਹੌਸਲੇ ਦੀ ਕੰਧ ਹੈ ਜੀ।
ਹੂੰ।
ਇਹਦਾ ਇਹ ਇਹ ਬੱਚੇ ਨੇ ਸਾਲ ਦਾ ਟੀਚਾ ਕੀਤਾ ਹੈ, ਅ, ਸਾਹਿਬਜ਼ਾਦਿਆਂ ਦੇ ਨਾਲ ਵੀ ਮੈਂ ਵੀ ਆਹ ਕਰੂੰਗਾ ਸਾਲ ਚ। ਮੰਨ ਲਓ ਕਹਿੰਦਾ ਮੈਂ ਗੁਰਬਾਣੀ ਯਾਦ ਕਰੂੰਗਾ ਜਾਂ ਮੈਂ ਸਿੱਖ ਇਤਿਹਾਸ ਪੜ੍ਹੂੰਗਾ ਜਾਂ ਮੈਂ ਸ- ਸਕੂਲ ਜਾ ਵਧੀਆ ਉਹ ਕਰੂੰਗਾ। ਇਹਦੇ ਚ ਉਹਨੇ ਸ- ਜੋ ਵੀ ਹੈ ਉਹਦੇ 'ਚ ਹੈ, ਵਾਹਿਗੁਰੂ ਜੀ ਮੈਨੂੰ ਨਾਮਦਾਨ ਦੀ ਦਾਤ ਬਖਸ਼ੋ ਜੀ। ਸਾਲ ਬਾਅਦ ਆਊਗਾ ਤਾਂ ਸਾਨੂੰ ਆ ਸਲਿੱਪ ਦਿਖਾਊਗਾ ਤਾਂ ਅਸੀਂ ਉਹਨੂੰ ਉਹਦਾ ਬਣਦਾ ਜੋ ਵੀ ਸਨਮਾਨ ਹੈਗਾ ਉਹ ਪੂਰਾ ਕਰਾਂਗੇ। ਗੁਰੂ ਸਾਹਿਬ ਵੀ ਜਦੋਂ ਮਤਲਬ ਕਿ ਮੁਕਾਬਲੇ ਜਾਂ ਕੁਛ ਕਰਾਉਂਦੇ ਸੀ, ਉਹ ਸਿੰਘਾਂ ਨੂੰ ਬਹੁਤ ਖੁਸ਼ ਹੋ ਕੇ ਆਪਣੇ ਇਨਾਮ ਵੰਡਦੇ, ਉਵੇਂ ਗੁਰੂ ਸਾਹਿਬ ਦਾ ਹੀ ਹੈ ਜੀ ਸਾਰਾ ਕੁਝ। ਇਹ ਸਾਰੇ ਜਿਹੜੇ ਤੋਹਫੇ ਨੇ ਜਾਂ ਇਨਾਮ ਨੇ ਗੁਰੂ ਸਾਹਿਬ ਵੱਲੋਂ ਹੀ ਹੈ ਜੀ ਬੱਚਿਆਂ ਨੂੰ। ਤੇ ਜੇ ਕਿਸੇ ਨੇ ਵੀ ਆਪਣੇ ਪਿੰਡ ਸ਼ਹਿਰ ਦੇ ਵਿੱਚ ਇਹ ਪ੍ਰੋਗਰਾਮ ਕਰਵਾਉਣਾ ਹੋਵੇ ਤਾਂ ਉਹ ਸਾਨੂੰ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ, ਅਠਾਨਵੇਂ ਇੱਕ ਸੌ ਬਿਆਲੀ ਬਾਰਾਂ ਜ਼ੀਰੋ ਤੇਰਾਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜੋ ਸ਼ਹੀਦੀ ਜੋੜ ਮੇਲ ਲੱਗਦਾ, ਇਹ ਤਾਂ ਸਭ ਨੂੰ ਪਤਾ ਹੈ ਕਿ ਲੱਖਾਂ ਦੇ ਹਿਸਾਬ ਦੇ ਨਾਲ ਸੰਗਤਾਂ ਪੁੱਜਦੀਆਂ ਨੇ, ਹਜ਼ਾਰਾਂ ਦੇ ਹਿਸਾਬ ਦੇ ਨਾਲ ਲੰਗਰ ਲੱਗਦੇ ਨੇ। ਇੱਕ ਅਜਿਹੇ ਅਨੋਖੇ ਲੰਗਰ ਦੇ ਵਿੱਚ ਇਸ ਵੇਲੇ ਤੁਹਾਨੂੰ ਲੈ ਕੇ ਆਏ ਆ ਜਿੱਥੇ ਗਿਆਨ ਦੀ ਗੱਲ ਕੀਤੀ ਜਾਂਦੀ ਆ। ਇੱਕ ਜਿਹੜੀ ਆਰਗੇਨਾਈਜੇਸ਼ਨ ਦੇ ਵੱਲੋਂ ਗੁਰੂ ਗਿਆਨ ਲੰਗਰ ਜਿਹੜਾ ਆ ਉਹ ਇੱਥੇ ਲਾਇਆ ਗਿਆ। ਸੋ ਇਸ ਵੀਡੀਓ ਨੂੰ ਜਿਹੜਾ ਆ ਇਸ ਕਰਕੇ ਵੀ ਵੇਖਣਾ ਜ਼ਰੂਰੀ ਹੋ ਜਾਂਦਾ ਕਿਉਂਕਿ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਸਮਾਜ ਨੂੰ, ਸਾਡੀ ਸੁਸਾਇਟੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਨੇ ਉਹ ਇਸ ਤਰ੍ਹਾਂ ਦੇ ਉਪਰਾਲੇ ਵੱਡੇ ਪੱਧਰ ਤੇ ਜਿਹੜੇ ਆ ਉਹ ਕਰਨੇ ਚਾਹੀਦੇ ਨੇ। ਸੋ ਭਾਈ ਸਾਹਿਬ ਮੇਰੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਕੰਵਰ ਸਿੰਘ ਜੀ, ਇਸ ਲੰਗਰ ਬਾਰੇ ਜ਼ਰੂਰ ਦੱਸਿਓ। ਮੈਂ ਗੱਲ ਕਰਕੇ ਹਟਿਆ ਕਿ ਫਤਿਹਗੜ੍ਹ ਸਾਹਿਬ ਹਜ਼ਾਰਾਂ ਲੰਗਰ ਲੱਗਦੇ ਨੇ, ਤੁਹਾਡਾ ਲੰਗਰ ਅਨੋਖਾ, ਹੋ ਸਕਦਾ ਹੋਰ ਵੀ ਕਿਸੇ ਨੇ ਲਾਇਆ ਹੋਵੇ ਪਰ ਟਾਵਾਂ ਟਾਵਾਂ ਦਿਖਦਾ। ਮਕਸਦ ਕੀ ਆ ਤੇ ਲੰਗਰ 'ਚ ਕੀ ਕੀ ਆ?
ਸਭ ਤੋਂ ਪਹਿਲਾਂ ਤਾਂ ਜੀ ਮਕਸਦ ਜਿਹੜਾ ਤੁਸੀਂ ਪੁੱਛਿਆ, ਮਕਸਦ ਸਾਡਾ ਇਹ ਆ, ਜਿਵੇਂ ਲੋਕ ਬਾਕੀ ਲੰਗਰ ਛਕਦੇ ਨੇ ਆਪਣਾ, ਤੇ ਅਸੀਂ ਇੱਥੇ ਬੱਚਿਆਂ ਨੂੰ ਇਤਿਹਾਸ ਦਾ ਲੰਗਰ, ਗੁਰਬਾਣੀ ਵੀ, ਤਾਂ ਕਿ ਬੱਚੇ ਜਿੱਥੇ ਇੱਥੇ ਸ਼ਹੀਦੀ ਜੋੜ ਮੇਲ ਚ ਆਉਂਦੇ ਆ ਤੇ ਆਪਣੇ ਇਤਿਹਾਸ ਤੋਂ ਤੇ ਆਪਣੇ ਗੁਰਬਾਣੀ ਤੋਂ ਇਹ ਜਾਣੂ ਹੋ ਸਕਣ ਜੀ। ਤਾਂ ਕਰਕੇ ਸਾਡਾ ਇਹ ਮਕਸਦ ਹੈ ਵੀ ਬੱਚੇ ਜਿਹੜੀ ਆ ਨਾਲੇ ਪੰਜਾਬੀ ਦੇ ਵਿਸਥਾਰ ਲਈ ਪਰ ਪ੍ਰਚਾਰ ਲਈ ਇਹ ਪ੍ਰਫੁੱਲਤ ਹੋ ਸਕੇ।
ਫਿਰ ਜਦੋਂ ਇੱਥੇ ਸਭ ਤੋਂ ਪਹਿਲਾਂ ਐਂਟਰ ਕਰਦੇ ਆ ਹਨਾ, ਸਭ ਤੋਂ ਪਹਿਲਾਂ ਕਿਹੜੀ ਚੀਜ਼ ਜਿਹੜੀ ਆ ਜਿਹਦੇ ਨਾਲ ਹਨਾ ਰੂਬਰੂ ਰੂਬਰੂ ਹੁੰਦੇ ਨੇ ਸਾਰੇ ਬੱਚੇ ਵੀ ਚਾਹੇ ਜੋ ਵੀ ਆਉਂਦਾ?
ਸਭ ਤੋਂ ਪਹਿਲੇ ਜੀ ਜਿਹੜਾ ਬੱਚਾ ਆਉਂਦਾ, ਜਿਹੜੇ ਪੰਜਵੀਂ ਜਮਾਤ ਤੱਕ ਦਾ ਬੱਚਾ ਹੈ ਉਹਨਾਂ ਨੂੰ ਅਸੀਂ ਇੱਕ ਸਾਈਡ ਤੇ ਡਿਵਾਈਡ ਕੀਤਾ ਹੋਇਆ। ਪੰਜਵੀਂ ਤੋਂ ਉੱਪਰ ਪੱਚੀ ਸਾਲ ਤੱਕ ਦੇ ਜਿਹੜੇ ਜਵਾਕ ਨੇ ਉਹਨਾਂ ਨੂੰ ਇੱਕ ਸਾਈਡ ਤੇ ਕੀਤਾ ਹੋਇਆ ਜੀ, ਤੇ ਉਹਦੇ ਹਿਸਾਬ ਨਾਲ ਉਹਨਾਂ ਦੀਆਂ ਰੋਟੇਸ਼ਨ ਗੇਮ ਵੀ ਗੇਮਸ ਜਿਹੜੀਆਂ ਨੇ ਇੱਕ ਸਾਈਡ ਤੇ ਰੱਖੀਆਂ ਹੋਈਆਂ ਜੀ। ਸਭ ਤੋਂ ਪਹਿਲੇ ਰਜਿਸਟ੍ਰੇਸ਼ਨ ਕਾਊਂਟਰ ਤੇ ਬੰਦਾ ਆਉਂਦਾ ਤੇ ਆ ਕੇ ਉਹ ਰਜਿਸਟਰਡ ਹੁੰਦਾ ਤੇ ਉਹ ਅੱਗੇ ਆਪਣਾ ਆ ਦੇਖੋ ਤੁਸੀਂ, ਮੈਂ ਤੁਹਾਨੂੰ
ਇਹ ਸਭ ਤੋਂ ਪਹਿਲਾਂ ਇੱਥੇ ਆ ਕੇ ਆਪਣਾ ਨਾਮ, ਆਪਣਾ ਸਾਰਾ ਹਨਾ ਉਮਰ ਜਿਹੜਾ ਤੁਸੀਂ ਕਹਿੰਦੇ ਹੋ,
ਪਿੱਛੇ ਪਿੱਛੇ ਉਹ ਰਜਿਸਟ੍ਰੇਸ਼ਨ ਤੇ ਬੈਠੇ ਨੇ ਮੁੰਡੇ ਤੇ ਉੱਥੇ ਰਜਿਸਟਰਡ ਹੁੰਦਾ। ਫਿਰ ਇਸ ਤੇ ਆਉਂਦਾ ਤੇ ਤੁਸੀਂ ਦੇਖੋਗੇ, ਆ ਦੇਖੋ।
ਹਾਂ ਹਾਂਜੀ, ਇੱਧਰ ਇੱਧਰ ਮੈਂ ਚਾਹੁੰਦਾ ਵੀ ਇੱਧਰ ਇੱਧਰ ਦਿਖਾਈਏ ਆਪਾਂ। ਇੱਧਰ ਆ ਕੇ ਨਾ ਸਭ ਤੋਂ ਪਹਿਲਾਂ, ਅੱਛਾ ਜਿੱਥੇ ਊੜਾ ਆੜਾ ਲਿਖਿਆ ਸੀ।
ਹਾਂਜੀ, ਇਹ ਪੰਜਾਬੀ ਅੱਖਰਾਂ ਤੋਂ ਜਾਣੂ ਕਰਾਇਆ ਜਾਂਦਾ ਬੱਚੇ ਨੂੰ, ਕਿਉਂਕਿ ਬਹੁਤ ਸਾਰੇ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਹਿੰਦੀ ਦਾ ਰੁਝਾਨ ਬਹੁਤ ਵੱਧਦਾ ਜਾ ਰਿਹਾ ਜੀ, ਤੇ ਉਹਦੇ ਤੋਂ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਬੱਚੇ ਆ, ਸਾਡੀ ਮਾਂ ਬੋਲੀ ਹੈ, ਬਹੁਤ ਸਾਰੇ ਬੰਦੇ ਕੰਮ ਵੀ ਕਰ ਰਹੇ ਨੇ ਮਾਂ ਬੋਲੀ ਦੇ ਪ੍ਰਚਾਰ ਲਈ, ਤੇ ਅਸੀਂ ਵੀ ਇੱਥੇ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਗੁਰਬਾ ਇਹਦੇ ਤੋਂ ਜਾਣੂ ਕਰਾਇਆ ਜਾਵੇ, ਕਿਉਂਕਿ ਜੇ ਬੱਚੇ ਬੱਚੇ ਪੰਜਾਬੀ ਸਿੱਖਣਗੇ ਤਾਂ ਹੀ ਗੁਰਬਾਣੀ ਅੱਗੇ ਪੜ੍ਹ ਸਕਣਗੇ, ਕਿਉਂਕਿ ਆਪਣਾ ਜਿਹੜੀ ਗੁਰਬਾਣੀ ਆ ਉਹ ਸਾਰੀ ਗੁਰਮੁਖੀ ਭਾਸ਼ਾ ਭਾਸ਼ਾ 'ਚ ਲਿਖੀ ਹੋਈ ਹੈ ਜੀ।
ਅੱਛਾ, ਇੱਥੇ ਫਿਰ ਹੁਣ ਕੱਲੇ ਕੱਲੇ ਬੱਚੇ ਤੋਂ ਪਹਿਲਾਂ ਤਾਂ ਇੱਕ ਤਰ੍ਹਾਂ ਨਾਲ ਟੈਸਟ ਜਿਹੜਾ ਉਹ ਲਿਆ ਜਾਊ, ਜੇ ਨਹੀਂ ਪਤਾ ਤਾਂ ਦੱਸਿਆ ਜਾਊ,
ਉਹਨੂੰ ਦੱਸਿਆ ਜਾਂਦਾ ਜੀ, ਸਾਰੇ ਅੱਖਰਾਂ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਜੀ।
ਜਿਹੜਾ ਇਹਨਾਂ ਦੇ ਹੱਥ ਦੇ ਵਿੱਚ ਪੇਪਰ ਫੜਿਆ ਹੈ ਨਾ, ਇਹਦੇ 'ਚ ਫਿਰ ਤੁਸੀਂ ਨੰਬਰ,
ਇਹਨਾਂ ਦੇ ਸਕੋਰਿੰਗ ਹੁੰਦੀ ਹੈ ਜੀ ਵੀ ਕੀ ਕੀ ਇਹਨਾਂ ਦੇ ਸਕੋਰ ਹੋਣਗੇ ਜੀ।
ਅੱਛਾ, ਪਹਿਲਾ ਪਹਿਲਾ ਸਵਾਲ ਆ ਗਿਆ ਹਨਾ, ਮੇਰੀ ਮਾਂ ਬੋਲੀ ਪੈਂਤੀ ਅੱਖਰੀ, ਵੀ ਜੇ ਇਹ ਸਹੀ ਸੁਣਾਉਂਦਾ ਆ।
ਉਹਦੇ ਹਿਸਾਬ ਨਾਲ। ਹਾਂਜੀ ਹਾਂਜੀ ਜੀ, ਇਹ ਹਾਂ ਇਹ ਸਹੀ ਸੁਣਾਉਂਦਾ। ਇਹਦੇ 'ਚ ਇੱਕ ਹੋਰ ਬਹੁਤ ਮਤਲਬ ਕਿ ਦੇਖੋ ਚੀਜ਼ ਹੈ, ਇਹ 'ਚ ਕਿਸੇ ਨੂੰ ਪਾਸ ਫੇਲ ਨਹੀਂ ਦੱਸਿਆ, ਸਹੀ, ਵਧੀਆ, ਬਹੁਤ ਵਧੀਆ, ਵੀ ਤਾਂ ਕਿ ਬੱਚਿਆਂ ਦੇ ਵਿੱਚ ਕੋਈ ਡਿਫਰੈਂਸ਼ੀਏਟ ਨਾ ਹੋਵੇ ਵੀ ਮੈਨੂੰ ਪਾਸ ਕਰਤਾ ਜਾਂ ਮੈਨੂੰ ਫੇਲ।
ਹਾਂ ਹਾਂ, ਠੀਕ ਹੈ। ਮਤ ਗਲਤ ਗਲਤ ਸ਼ਬਦ ਹੀ ਹੈ ਨਹੀਂ।
ਹਾਂ ਹਾਂ ਹਾਂਜੀ, ਤੇ ਮਤਲਬ ਕਿ ਸਾਰੇ ਪੋਜ਼ਿਟਿਵ ਵਾਲੇ ਸ਼ਬਦ ਨੇ, ਵਧ- ਸਹੀ, ਵਧੀਆ ਤੇ ਬਹੁਤ ਵਧੀਆ ਜੀ।
ਹਾਂ, ਕੀ ਬਾਤ ਹੈ। ਅੱਛਾ, ਫਿਰ ਇਸ ਤੋਂ ਬਾਅਦ ਪੈਂਤੀ ਤੋਂ ਬਾਅਦ?
ਹਾਂਜੀ, ਤੇ ਉਸ ਤੋਂ ਉਸ ਤੋਂ ਬਾਅਦ ਵੀਰੇ ਇੱਧਰ ਆ ਜਾਂਦੇ ਆ ਜਿੱਤ ਦੇ ਨਿਸ਼ਾਨ, ਕਿਉਂਕਿ ਆਪਣਾ ਖਾਲਸਾ ਹਮੇਸ਼ਾ ਜਿੱਤ ਦੇ ਨਿਸ਼ਾਨਾਂ ਵਾਲੇ ਵੱਧਦਾ।
ਹਾਂ ਹਾਂ
ਤੇ ਉਹ ਦੇਖੋ ਤੁਸੀਂ ਬੱਚੇ, ਡਾਟ ਗੇਮ ਹੈਗੀ ਆ ਜੀ, ਉਹ ਨਿਸ਼ਾਨਾ ਮਾਰਦੇ ਨੇ, ਉਹਦੇ ਤੇ ਨੰਬਰ ਬਣੇ ਹੋਏ ਨੇ।
ਹਾਂਜੀ
ਇੱਧਰ ਦੇਖੋ ਪਲੀਜ਼, ਉਹ ਨੰਬਰਿੰਗ ਹੋਈ ਹੋਈ ਹੈ, ਤੇ ਜਿਹੜੇ ਜਿਹੜਾ ਨੰਬਰ ਦਾ ਕਾਰਡ ਆ ਜਾਂਦਾ ਉਹ ਕਾਰਡ ਚੱਕ, ਉਹ ਇਤਿਹਾਸ ਨਾਲ ਸੰਬੰਧਿਤ ਕੁਐਸਚਨ ਵੀ ਹੋ ਸਕਦਾ, ਉਹ ਗੁਰਬਾਣੀ ਨਾਲ ਸੰਬੰਧਿਤ ਵੀ ਹੋ ਸਕਦਾ, ਉਹ ਰਹਿਤ ਮਰਿਆਦਾ ਨਾਲ ਸੰਬੰਧਿਤ ਵੀ ਹੋ ਸਕਦਾ।
ਹਾਂ ਹਾਂਜੀ ਹਾਂ।
ਫਿਰ ਉਹ ਭੈਣ ਹੋਣੀ ਦੇਖੋ ਡਿਊਟੀ ਤੇ ਨੇ, ਉਹ ਪੁੱਛਦੇ ਨੇ, ਜੇ ਨਹੀਂ ਜਾਣਕਾਰੀ ਹੁੰਦੀ ਤਾਂ ਉਹਨੂੰ ਦੱਸਿਆ ਜਾਂਦਾ ਉਹਦੇ ਬਾਰੇ ਵੀ ਇਹ ਕੁਐਸਚਨ ਦਾ ਜਵਾਬ ਜਾਂ ਇਹ ਰਹਿਤ ਮਰਿਆਦਾ ਦੀ ਆਨਸਰ ਇਹ ਹੈ ਜੀ। ਉਸ ਤੋਂ ਬਾਅਦ ਇੱਥੇ
ਨਾਲੇ ਨਾਲੇ ਨਾ ਜਿਹੜੀ ਮੈਨੂੰ ਲੱਗਦਾ ਹੈ ਨਾ ਇੱਕ ਚੰਗੀ ਗੱਲ ਕਿ ਬੱਚਿਆਂ ਨੂੰ ਹੁੰਦਾ ਯਾਰ ਵੀ ਸਾਨੂੰ ਪੜ੍ਹਾਈ ਜੀ ਵਾਲੀ ਗੱਲ ਨਾ ਕਰੋ, ਮੈਨੂੰ ਲੱਗਦਾ ਤੁਸੀਂ ਖੇਡ ਖੇਡ 'ਚ ਕਿੱਡੀ ਵੱਡੀ ਗੱਲ ਸਿਖਾ ਦਿੰਦੇ ਹੋ।
ਹਾਂਜੀ ਬਿਲ ਖੇਡ ਖੇਡ ਹਾਂਜੀ, ਜਿਵੇਂ ਹੁਣ ਦੇਖੋ ਬਹੁਤ ਸਾਰੇ ਬੰਦੇ ਨੇ ਇੱਧਰ ਦੇ ਆਪਣੇ ਪੰਜਾਬ ਦੇਖੋ, ਪੰਜਾਬ ਦਾ ਪੰਜਾਬ ਦਾ ਮੈਪ ਹੈ ਜੀ ਇਹ ਆਪਣਾ ਪੰਜਾਬ ਦਾ ਨਕਸ਼ਾ।
ਹਾਂਜੀ, ਇਹ ਇਹ ਅਗਲਾ ਆ ਗਿਆ, ਅਗਲਾ। ਹੂੰ,
ਇਹ ਸਾਰੇ ਜ਼ਿਲ੍ਹਿਆਂ ਬਾਰੇ ਪੁੱਛਦੇ ਆ ਵੀ ਜ਼ਿਲ੍ਹਾ ਕਿਹੜਾ ਜੀ ਇਹ। ਪਹਿਲੇ ਉਹਨਾਂ ਨੂੰ ਇਹਦੇ ਥੱਲੇ ਦੇਖੋਗੇ ਤੁਸੀਂ, ਜਗਜੀਤ ਸਿੰਘ ਥੱਲੇ ਵਾਲਾ ਮੈਪ ਦਿਖਾਇਓ। ਪਹਿਲੇ ਆਹ ਦਿਖਾਇਆ ਜਾਂਦਾ ਵੀ ਜ਼ਿਲ੍ਹਿਆਂ ਬਾਰੇ ਜਾਣਕਾਰੀ ਹੈ ਨਾ ਜੀ, ਹਾਂ ਨਾ ਨਾਂ ਲਿਖੇ ਨੇ।
ਇਹਦੇ 'ਚ ਇਹਦੇ 'ਚ ਨਾਂ ਲਿਖੇ ਨੇ ਨਾਲ।
ਫਿਰ ਉਹ ਉਹ ਵੀਰ ਉਹਦੇ ਤੋਂ ਪੁੱਛੂਗਾ ਵੀ ਚਲੋ ਮੰਨ ਲਓ ਉਹਨੇ ਕੋਈ ਜ਼ਿਲ੍ਹਾ ਦੱਸਤਾ ਵੀ ਮੰਨ ਲਓ ਇਹ ਕਿਹੜੇ ਜ਼ਿਲ੍ਹੇ ਤੋਂ ਆਏ ਨੇ ਜੀ, ਹੈ ਨਾ ਜੀ, ਉਹ ਦੱਸੂਗਾ।
ਹਾਂਜੀ
ਤੇ ਉਹ 'ਚ ਪੁੱਛਣਗੇ ਵੀ ਇਸ ਜ਼ਿਲ੍ਹੇ ਦੇ ਵਿੱਚ ਇਤਿਹਾਸਕਾਰ ਕਿਹੜਾ ਹੋਇਆ ਜਾਂ ਕੋਈ ਜਰਨੈਲ ਕਿਹੜਾ ਹੋਇਆ ਜਾਂ ਕੋਈ ਇਤਿਹਾਸਕ ਥਾਂ ਕਿਹੜੀ ਹੈ, ਉਹਦੇ ਬਾਰੇ ਮਤਲਬ ਫਿਰ ਜੇ ਉਹ ਦੱਸੋ, ਫਿਰ ਉਹ ਜਾਣਕਾਰੀ ਉੱਥੇ ਦਿੱਤੀ ਜਾਂਦੀ ਹੈ ਜੀ ਉਹਨਾਂ ਨੂੰ।
ਹਾਂ, ਵਾਹ ਜੀ ਵਾਹ। ਹੁਣ ਅੱਗੇ ਇਸ ਤੋਂ ਅੱਗੇ ਵਧਦੇ ਆ ਹੁਣ ਤੇ।
ਇਹਦੇ ਵਿੱਚ ਗੁਰੂ ਗਿਆਨ ਦਾ ਖਜ਼ਾਨਾ, ਇਹ ਸਿੱਖ ਮਿਸਲਾਂ ਜਿਹੜੀਆਂ ਹੋਈਆਂ ਨੇ ਸਿੱਖ ਰਾਜ ਦੇ, ਉਹਦੇ ਆ ਮਿਸਲਾਂ ਬਾਰੇ ਪੂਰੀ ਜਾਣਕਾਰੀ ਹੈ ਜੀ।
ਹਾਂਜੀ
ਜਿਵੇਂ ਮੰਨ ਲਓ ਕੋਈ ਵੀ ਮਿਸਲ ਆ ਗਈ, ਬਹੁਤ ਕਈ ਵਾਰੀ ਬੱਚਿਆਂ ਨੂੰ ਪਤਾ ਵੀ ਹੁੰਦਾ ਜਿਹੜੇ ਆਉਂਦੇ ਨੇ, ਕਈ ਵਾਰੀ ਨਹੀਂ ਵੀ ਪਤਾ ਹੁੰਦਾ, ਫਿਰ ਉਹ ਮਿਸਲ ਦੀ ਪੂਰੀ ਉਹਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਜੀ ਵੀ ਆਹ ਮਿਸਲ ਨੇ ਆਹ ਕੀਤਾ, ਆਹ ਚੀਜ਼ ਹੈ, ਸਾਰਾ ਡਿਟੇਲ ਵਾਈਜ਼ ਉਹਨੂੰ ਇੱਥੇ ਸਮਝਾਇਆ।
ਹਾਂ, ਮਤਲਬ ਇੱਕ ਪੜਾਅ ਦਰ ਪੜਾਅ ਹੈ ਨਾ, ਸਭ ਤੋਂ ਪਹਿਲਾਂ ਪੰਜਾਬੀ ਦੀ ਗੱਲ ਕਰਕੇ ਉਸ ਤੋਂ ਬਾਅਦ ਤੁਸੀਂ ਇਤਿਹਾਸ ਵੱਲ ਨੂੰ ਵਧਦੇ ਹੋ।
ਪੜਾਅ ਦਰ ਹਾਂਜੀ।
ਫਿਰ ਇਸ ਤੋਂ ਅੱਗੇ ਹੁਣ।
ਇਸ ਤੋਂ ਅੱਗੇ ਆ ਜਾਂਦਾ ਹੈ, ਜਿਵੇਂ ਆਪਾਂ ਹੁਣ ਇਹ ਦੇਖਦੇ ਹਾਂ ਜੀ,
ਹਾਂਜੀ ਹਾਂਜੀ
ਇਸ ਤੋਂ ਅੱਗੇ ਆ ਜਾਂਦਾ, ਇਹ ਦੇਖੋ ਤੁਸੀਂ ਚਾਰਟ ਤੇ ਲੱਗਿਆ ਹੋਇਆ ਵੀ ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਜਾਣਾ ਮਹਾਰਾਜ ਦਾ, ਉਹਦਾ ਸੀਕੁਐਂਸ ਕੀ ਹੋਣਾ ਚਾਹੀਦਾ ਵੀ ਪਹਿਲੇ ਮੰਨ ਲਓ ਮਹਾਰਾਜ, ਫਿਰ ਉਸ ਤੋਂ ਬਾਅਦ ਛਤਰ, ਫਿਰ ਉਸ ਤੋਂ ਬਾਅਦ ਜੋ ਸਾਰੀ ਪੂਰੀ ਡਿਟੇਲਿੰਗ ਇਹਦੇ ਵਿੱਚੋਂ ਬੱਚਿਆਂ ਦੇ ਦੇਗ ਬਣਾਉਣ ਲਈ ਸਾਨੂੰ ਕਿਹੜੀ ਕਿਹੜੀ ਸਮੱਗਰੀ ਦੀ ਲੋੜ ਹੈ, ਤੰਤੀ ਸਾਜ਼ ਆਪਣੇ ਕਿਹੜੇ ਕਿਹੜੇ ਨੇ, ਕਕਾਰ ਕਿਹੜੇ ਕਿਹੜੇ ਨੇ, ਜਿਹੜੇ ਆਪਣੇ ਆਪਣਾ ਜਿਵੇਂ ਮੰਨ ਲਓ ਹੁਣ ਆਹ ਦੇਖੋ ਤੁਸੀਂ ਇਹਦੇ 'ਚ ਸਾਰੀ ਤੁਸੀਂ ਦੇਖੋਗੇ ਤਸਵੀਰਾਂ ਰਾਹੀਂ ਸਾਰਾ ਕੁਝ ਦਿੱਤਾ, ਉਹ ਫਿਰ ਬੱਚੇ ਉਸ ਉਸ ਸੀਕੁਐਂਸ 'ਚ ਚੱਲਦੇ ਆ ਜੀ, ਉਹ ਲਾਉਂਦੇ ਨੇ ਜੀ।
ਜੀ ਹਾਂ ਹਾਂ,
ਉਸ ਤੋਂ ਬਾਅਦ ਇੱਥੇ ਹਰ ਇੱਕ ਬੱਚੇ ਨੂੰ, ਭਾਵੇਂ ਉਹ ਸਹੀ ਵੀ ਹੈ, ਵਧੀਆ ਜਿਵੇਂ ਵੀ, ਉਹਦੇ ਸਕੋਰਿੰਗ ਦੇ ਹਿਸਾਬ ਨਾਲ ਉਹਨੂੰ ਇਨਾਮ ਦਿੱਤਾ ਜਾਂਦਾ। ਸਰਟੀਫਿਕੇਟ ਹਰ ਇੱਕ ਬੱਚੇ ਨੂੰ ਇਸ਼ੂ ਕੀਤਾ ਜਾ ਰਿਹਾ, ਨਾਲ ਉਹਨੂੰ ਕੌਂਸੋਲੇਸ਼ਨ ਜਿਹੜਾ ਕਹਿ ਲਓ ਵੀ ਇੱਕ ਗਿਫਟ ਜ਼ਰੂਰ ਮਿਲਣਾ।
ਠੀਕ ਹੈ।
ਸਾਹਿਬਜ਼ਾਦਿਆਂ ਵੱਲੋਂ ਤੋਹਫੇ ਲਿਖੇ ਹੋਏ ਨੇ ਵੀ ਉਹਨਾਂ ਨੂੰ ਦੇਣੇ ਹੀ ਦੇਣੇ ਨੇ ਜੀ ਇਹ, ਵੀ ਤਾਂ ਕਿ ਬੱਚਾ ਡੀਮੋਟੀਵੇਟ ਨਾ ਹੋਵੇ ਹੋ ਸਕੇ ਜੀ।
ਹੂੰ
ਉਸ ਤੋਂ ਬਾਅਦ ਜਿਹਦੀ ਸਕੋਰਿੰਗ ਬਹੁਤ ਵਧੀਆ ਹੋ ਜਾਂਦੀ ਹੈ ਜੀ, ਉਹ ਇੱਥੇ ਆ ਜਾਂਦਾ ਜੀ। ਇਹ ਆਪਣੇ ਬਹੁਤ ਸਾਰੇ ਸਿੱਖ ਜਰਨੈਲਾਂ ਦੀਆਂ ਸਾਖੀਆਂ ਨੇ, ਜਿਵੇਂ ਤੁਸੀਂ ਆਈਲੈਟਸ ਸੁਣ ਦੇਖਦੇ ਹੋ, ਆਪਾਂ ਲਿਸਨਿੰਗ ਵੀ ਤਾਂ ਕਿ ਵੀ ਉਹਦੇ ਕਿੰਨੀ ਕੁ ਇਕਾਗਰਤਾ ਹੈਗੀ ਹੈ।
ਹਾਂਜੀ, ਹਾਂ,
ਉਹ ਪੰਜ ਮਿੰਟ ਦੀ ਇੱਕ ਸਾਖੀ ਹੈ, ਉਹ ਸਾਖੀ ਸੁਣਦਾ, ਫਿਰ ਉਹਦੇ ਵਿੱਚੋਂ ਕੁਐਸਚਨ ਆਨਸਰ ਪੁੱਛੇ ਜਾਂਦੇ ਆ ਜੀ, ਵੀ ਤਾਂ ਕਿ ਉਹ ਬੱਚੇ ਮਤਲਬ ਕਿ ਉਹਦਾ ਸੁਣਨ ਦੀ ਸਕਿੱਲ ਕਿੰਨੀ ਜ਼ਬਰਦਸਤ ਹੈ, ਵੀ ਜੇ ਉਹ ਸੁਣ ਸਕਦਾ ਵੀ ਉਹਨੂੰ ਉਹ ਇਕਾਗਰ ਹੈ ਕਿ ਨਹੀਂ।
ਹੂੰ ਠੀਕ ਹੈ।
ਇਸ ਇਸ ਤੋਂ ਬਾਅਦ ਜੀ ਆਨਲਾਈਨ ਪੇਪਰ ਹੈ ਜੀ ਆਪਣਾ, ਇਹ ਆਨਲਾਈਨ ਪੇਪਰ ਤੇ ਆ ਜਾਂਦਾ ਬੱਚਾ।
ਹਾਂ,
ਇੱਥੇ ਆਨਲਾਈਨ ਪੇਪਰ ਚੱਲਦਾ ਹੈ ਸਾਰਾ। ਜਿਹੜੇ ਉਹਦੇ ਸਕੋਰ ਸੱਤਰ ਪਰਸੈਂਟ ਦੇ ਨੇੜੇ ਤੇੜੇ ਪਹੁੰਚ ਜਾਂਦੇ ਨੇ, ਉਹਦੀ ਜਿਹੜੀ ਲੱਕੀ ਡਰਾਅ 'ਚ ਪਾ ਦਿੱਤਾ ਜਾਂਦਾ ਜੀ ਕੂਪਨ।
ਠੀਕ ਹੈ।
ਤੇ ਸ਼ਾਮ ਨੂੰ ਫਿਰ ਜਦੋਂ ਲੱਕੀ ਡਰਾਅ ਨਿਕਲਦਾ, ਤੁਸੀਂ ਸਟੇਜ ਤੇ ਦੇਖ ਰਹੇ ਹੋ ਸਾਈਕਲ ਹੈ ਜੀ, ਉਹ ਫਿਰ ਜਿਹੜਾ ਸਾਈਕਲ ਹੈ ਉਹ ਉਹਨੂੰ ਇਨਾਮ 'ਚ ਦਿੱਤਾ ਜਾਂਦਾ ਜੀ, ਜਿਹਦਾ ਕੂਪਨ ਨਿਕਲ ਆਉਂਦਾ ਜੀ ਉਹਦੇ ਵਿੱਚ।
ਇਹ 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 ਤੁਸੀਂ ਕਿੰਨੇ ਦਿਨ ਚਲਾਉਂਦੇ ਹੋ ਲੰਗਰ?
ਇਹ ਤਿੰਨ ਦਿਨ ਹੁੰਦਾ ਜੀ, ਪੱਚੀ, ਛੱਬੀ, ਸਤਾਈ, ਹਾਂ, ਤਿੰਨੋਂ ਦਿਨ ਸ਼ਾਮ ਨੂੰ ਇੱਕ ਇੱਕ ਸਾਈਕਲ ਨਿਕਲਦਾ ਜੀ।
ਤਿੰਨੋਂ ਦਿਨ ਸ਼ਾਮ ਨੂੰ ਇੱਕ ਇੱਕ ਸਾਈਕਲ ਕੱਢਦੇ ਹੋ?
ਤੇ ਬੱਚਿਆਂ 'ਚ ਕਾਫੀ ਉਤਸ਼ਾਹ ਹੈ ਤੇ ਬਹੁਤ ਕਹਿ ਲਓ ਵੀ ਗੁਰੂ ਸਾਹਿਬ ਦੀ ਕਿਰਪਾ ਹੈ ਵੀ ਜਦੋਂ ਵੀ ਸਾਈਕਲ ਨਿਕਲਿਆ ਤਾਂ ਉਸ ਬੱਚੇ ਨੂੰ ਨਿਕਲਿਆ ਜਿਹਨੂੰ ਇਹਦੀ ਜ਼ਰੂਰਤ ਹੈ।
ਹਾਂ, ਅੱਛਾ,
ਗੁਰੂ ਸਾਹਿਬ ਨੇ ਲਾਸਟ ਈਅਰ ਸਾਡੇ ਕੋਲ ਇੱਕ ਬੱਚਾ ਆਇਆ ਸੀ, ਉਹ ਕਹਿੰਦਾ ਮੈਂ ਪਿਛਲੇ ਤਿੰਨ ਸਾਲਾਂ ਤੋਂ ਇਹ ਕਰ ਰਿਹਾ ਤੇ ਮੈਂ ਇਸ ਵਾਰ ਅਰਦਾਸ ਕੀਤੀ ਸਾਹਿਬਜ਼ਾਦਿਆਂ ਨੂੰ ਵੀ ਕਿਉਂਕਿ ਮੇਰਾ ਸਕੂਲ ਦੂਰ ਹੋ ਗਿਆ ਤੇ ਮੈਂ ਸਾਈਕਲ ਮੇਰੇ ਫਾਦਰ ਉਹਨਾਂ ਅਫੋਰਡ ਨਹੀਂ ਕਰ ਸਕਦੇ, ਤੇ ਮਹਾਰਾਜ ਨੇ ਉਹਦੀ ਸੁਣੀ ਤੇ ਉਹਨਾਂ ਉਹਨੂੰ ਸਾਈਕਲ ਮਿਲਿਆ ਜੀ।
ਹਾਂ
ਤੇ ਉਸ ਤੋਂ ਬਾਅਦ ਤੁਸੀਂ ਆਹ ਦੇਖੋ ਜੀ, ਪੁਰਾਤਨ ਅੱਖਰਕਾਰੀ ਜੀ, ਆਹ ਫੱਟੀਆਂ ਪੰਜਾਬੀ ਬੱਚਿਆਂ ਨੂੰ ਲਿਖਣਾ ਸਿਖਾ ਰਹੇ ਨੇ ਤੇ ਆ ਤੁਸੀਂ ਸਾਰਾ ਦੇਖ ਸਕਦੇ ਹੋ ਜੀ।
ਹਾਂ ਹਾਂ,
ਸਲੇਟਾਂ ਨੇ, ਸਲੇਟ ਤੇ ਵੀ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਮੇਂ ਦੇ ਹਿਸਾਬ ਨਾਲ ਤਬਦੀਲ ਹੁੰਦੀਆਂ, ਡਿਜੀ ਡਿਜੀਟਲਾਈਜ਼ ਹੋ ਗਈਆਂ, ਤੇ ਉਹ ਬੱਚਿਆਂ ਨੂੰ ਉਸ ਹਿਸਾਬ ਨਾਲ ਸਿਖਾਇਆ ਜਾਂਦਾ ਜੀ।
ਬਿਲਕੁਲ। ਇਹ ਸਾਰੇ ਜਿਹੜੇ ਹੈ ਨਾ, ਇੰਨਾ ਸੋਹਣਾ ਜਿਹੜਾ ਲਿਖਿਆ, ਇਹ ਕੈਲੀਗ੍ਰਾਫੀ ਕਹਿ ਦਿੰਦੇ ਆ ਮੈਨੂੰ ਲੱਗਦਾ ਇਹਨੂੰ, ਹਨਾ?
ਇਹਨੂੰ ਕੈਲੀ ਹਾਂਜੀ ਕੈਲੀਗ੍ਰਾਫੀ ਕਹਿ ਦਿੰਦੇ ਆ।
ਹਾਂ,
ਇਹ ਭੈਣਾਂ ਬੈਠੀਆਂ ਨੇ ਜੀ, ਇੱਕ ਵੀਰ ਹੈਗੇ ਆ ਬਠਿੰਡੇ ਤੋਂ, ਹਰ ਸਾਲ ਸੇਵਾ ਲਈ ਆਉਂਦੇ ਆ, ਕੈਲੀਗ੍ਰਾਫੀ ਲਈ ਆਉਂਦੇ ਨੇ, ਹਰ ਸਾਲ ਆਉਂਦੇ ਆ ਜੀ ਉਹ, ਤੇ ਇੱਥੇ ਲਾਉਂਦੇ ਨੇ ਜੀ। ਤੇ ਆਓ ਮੈਂ ਅੱਗੇ ਤੁਹਾਨੂੰ ਹੋਰ ਦੱਸਦਾ ਥੋੜ੍ਹਾ ਜਿਹਾ।
ਥੋੜੇ ਇੱਥੇ ਨਾ ਮਾਹੌਲ ਹੀ ਬੜਾ ਬੜਾ ਸੋਹਣਾ, ਮਤਲਬ ਆਪ ਮੈਨੂੰ ਲੱਗਦਾ ਵੀ ਹਲੇ ਜੇ ਕਿਸੇ ਨੂੰ ਪਤਾ ਲੱਗਿਆ ਨਾ ਕਿ, ਕਿਉਂਕਿ ਇੱਕ ਤਾਂ ਸੰਗਤ ਇੰਨੀ ਆ, ਭੀੜ ਇੰਨੀ ਜ਼ਿਆਦਾ ਹੈ ਨਾ, ਵੱਡੀ ਵੱਡੇ ਗਿਣਤੀ ਦੇ ਵਿੱਚ ਲੱਖਾਂ 'ਚ ਸੰਗਤ ਆਉਂਦੀ ਆ, ਪਰ ਇਸ ਤਰ੍ਹਾਂ ਦੇ ਉਪਰਾਲੇ ਜੇ ਹੋਣਗੇ ਤਾਂ ਲੋਕ ਮੈਨੂੰ ਲੱਗਦਾ ਜਿਹੜੇ ਨਹੀਂ ਵੀ ਘਰਾਂ 'ਚ ਬੈਠੇ ਉਹਨਾਂ ਦਾ ਵੀ ਮਨ ਕਰੂ ਯਾਰ ਬੱਚਿਆਂ ਨੂੰ ਲੈ ਕੇ ਜਾਈਏ, ਕੁਛ ਨਾ ਕੁਛ ਪਤਾ ਲੱਗੂ।
ਹਾਂਜੀ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਤਾਂ ਹਰ ਸਾਲ ਸਾਰੇ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਆਉਂਦਾ ਵੀ ਉਹ ਇੱਥੇ ਜ਼ਰੂਰ ਇੱਕ ਵਾਰ ਸਾਡੇ ਕੋਲ ਆ ਕੇ ਜਾਵੇ। ਇਹ ਦੇਖੋ ਤੁਸੀਂ, ਹੌਸਲੇ ਦੀ ਕੰਧ ਹੈ ਜੀ।
ਹੂੰ
ਇਹਦਾ ਇਹ ਇਹ ਬੱਚੇ ਨੇ ਸਾਲ ਦਾ ਟੀਚਾ ਕੀਤਾ ਸਾਹਿਬਜ਼ਾਦਿਆਂ ਦੇ ਨਾਲ ਵੀ ਮੈਂ ਵੀ ਆਹ ਕਰੂੰਗਾ ਸਾਲ 'ਚ, ਮੰਨ ਲਓ ਕਹਿੰਦਾ ਮੈਂ ਗੁਰਬਾਣੀ ਯਾਦ ਕਰੂੰਗਾ ਜਾਂ ਮੈਂ ਸਿੱਖ ਇਤਿਹਾਸ ਪੜ੍ਹੂੰਗਾ ਜਾਂ ਮੈਂ ਸਕੂਲ ਜਾ ਵਧੀਆ ਉਹ ਕਰੂੰਗਾ।
ਹਾਂ
ਇਹਦੇ 'ਚ ਉਹਨੇ ਸ ਜੋ ਵੀ ਹੈ ਉਹਦੇ 'ਚ ਹੈ, ਵਾਹਿਗੁਰੂ ਜੀ ਮੈਨੂੰ ਨਾਮਦਾਨ ਦੀ ਦਾਤ ਬਖਸ਼ੋ ਜੀ। ਇਹ ਟੀਚਾ ਅਸੀਂ ਇਹ ਉਹਨੂੰ ਦੇ ਦੇਣਾ, ਇਹ ਆਪਣੇ ਟਾਸਕ ਕਹਿ ਲਓ ਵੀ ਟਾਸਕ ਲਾ ਲੂਗਾ।
ਹਾਂ।
ਸਾਲ ਬਾਅਦ ਆਊਗਾ ਤਾਂ ਸਾਨੂੰ ਆਹ ਸਲਿੱਪ ਦਿਖਾਊਗਾ, ਤਾਂ ਅਸੀਂ ਉਹਨੂੰ ਉਹਦਾ ਬਣਦਾ ਜੋ ਵੀ ਸਨਮਾਨ ਹੈਗਾ ਉਹ ਪੂਰਾ ਕਰਾਂਗੇ ਵੀ ਸਾਹਿਬਜ਼ਾਦਿਆਂ ਵੱਲੋਂ ਵੀ ਉਹਨੇ ਟੀਚਾ ਆਪਣਾ ਪੂਰਾ ਕਰ ਲਿਆ ਜੀ। ਤੇ ਇਸੇ
ਹੁਣ ਜਿਵੇਂ ਇਹ ਬੱਚਾ ਦੱਸ ਰਿਹਾ, ਇਹ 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 ਇਸ ਟਾਈਮ ਕੀ ਸੁਣਾ ਰਿਹਾ ਹੋਊਗਾ?
ਇਹ ਗੁਰਬਾਣੀ ਸੁਣਾ ਰਿਹਾ ਜੀ।
ਹਾਂ,
ਨਾਲ ਦੀ ਨਾਲ ਅਸੀਂ ਨਾ ਸਾਡੇ ਵਲੰਟੀਅਰਸ ਨੂੰ ਅਸੀਂ ਕਿਹਾ ਹੋਇਆ ਵੀ ਕਿਸੇ ਬੱਚੇ ਨੂੰ ਕੁਛ ਵੀ ਸੁਣ ਸੁਣਾਉਣਾ ਹੈ ਤਾਂ ਉਹ ਸੁਣ ਕੇ ਉਹਨੂੰ ਬਣਦਾ ਉਹਦਾ ਇਨਾਮ ਦੇ।
ਇਸ ਤੋਂ ਅੱਗੇ ਜੇ ਆਪਾਂ ਆਉਨੇ ਆ ਸਿੱਖ ਓ ਮੀਟਰ।
ਇਸ ਤੋਂ ਅੱਗੇ ਸਿੱਖ ਓ ਮੀਟਰ ਵੀ ਜਿਵੇਂ ਤੁਸੀਂ ਦੇਖ ਹੀ ਰਹੇ ਹੋਵੋਗੇ, ਸਿੱਖ ਸਿੱਖੀ ਬਾਰੇ ਆਪਣਾ ਗਿਆਨ ਜਾਣੋ।
ਹੂੰ ਹਾਂ,
ਇਹਦੇ ਵਿੱਚ ਇੱਕ ਚੀਜ਼ ਬਹੁਤ ਅਸੀਂ ਇੱਕ ਸਿਸਟਮ ਕੀਤਾ, ਇਹ ਪੇਪਰ ਬਣਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਕੁਛ ਰਹਿਤ ਮਰਿਆਦਾ ਦੇ ਕੁਐਸਚਨ ਨੇ ਤੇ ਕੁਛ ਗੁਰਬਾਣੀ ਦੀਆਂ ਤੁਕਾਂ ਨੇ।
ਠੀਕ ਹੈ। ਹੂੰ
ਜਿਵੇਂ ਨਾਲ ਨਾਲ ਦੇਖੋ, ਸਭਨਾਂ ਨਾਲ ਪਿਆਰ ਕਰਨ ਸਮੇਂ ਵੀ ਜਦੋਂ ਵੀ ਗੁਰੂ ਗੁਰੂ ਸਾਹਿਬ ਉਦੋਂ ਕੀ ਕਹਿੰਦੇ ਆ, ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਬੱਚੇ ਨੂੰ ਤੁਕ ਯਾਦ ਹੋ ਗਈ ਜੀ, ਹੈ ਨਾ ਜੀ। ਪੜ੍ਹਨ ਸਮੇਂ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਇਹ ਅਲੱਗ-ਅਲੱਗ ਤੁਕਾਂ ਬੱਚਿਆਂ ਨੂੰ ਬਣਾਈਆਂ। ਇਹ ਅਸੀਂ ਉਸੇ ਟਾਈਮ ਹੀ ਬੱਚੇ ਨੂੰ ਪੇਪਰ ਦੇ ਦਿੰਦੇ ਹਾਂ ਵੀ ਆਪਣਾ ਯਾਦ ਕਰਕੇ ਉਹ ਇੱਥੇ ਸੁਣਾ ਸਕਦਾ ਜੀ ਇਹ।
ਹੂੰ
ਤੇ ਉਸ ਤੋਂ ਬਾਅਦ ਇਹਦੇ 'ਤੇ ਲਿੰਕ ਦਿੱਤਾ ਹੋਇਆ, ਜੇ ਮੰਨ ਲਓ ਨਹੀਂ ਵੀ ਸੁਣਾਉਂਦਾ ਉਹ ਆਪਣੇ ਘਰ ਲੈ ਜਾਵੇ, ਉਹ ਲਿੰਕ 'ਤੇ ਗੂਗਲ ਫਾਰਮ ਖੁੱਲੂਗਾ, ਉਹਦੇ 'ਤੇ ਵੀ ਜਾ ਕੇ ਪੇਪਰ ਦੇ ਸਕਦਾ। ਉਹਨੂੰ ਉਹਦਾ ਫਿਰ ਵੀ ਬਣਦਾ ਜਿਹੜਾ ਇਨਾਮ ਹੈ ਉਹ ਅਸੀਂ ਮ- ਪਹੁੰਚਦਾ ਕਰ ਦਾਂਗੇ ਜੀ, ਐਡਰੈਸ ਸਮੇਤ ਐਡਰੈਸ ਉਹ ਦੇ ਸਕਦਾ ਜੀ। ਤੇ ਬੱਚਿਆਂ ਨੂੰ ਫਿਰ ਉਸੇ ਤਰੀਕੇ ਦੇ ਨਾਲ ਆ ਦੇਖੋ ਇਹਦੇ ਵਿੱਚ ਇਨਾਮ ਹੈਗੇ ਨੇ, ਬੁੱਕਸ ਵਗੈਰਾ ਹੈਗੀਆਂ ਨੇ, ਤੇ ਉਹ ਸਾਰਾ ਉਹਨਾਂ ਨੂੰ ਮੁ- ਦਿੱਤਾ ਜਾਂਦਾ ਜੀ। ਤੇ
ਇਸ ਤੋਂ ਇਸ ਤੋਂ ਅੱਗੇ ਹਨਾ ਆਪਾਂ ਉਹਨੇ ਫੇਰ ਊੜੇ ਆੜਾ ਫੇਰ ਆ ਗਿਆ।
ਇਸ ਤੋਂ ਅੱਗੇ ਊੜਾ ਐੜਾ ਆਪਾਂ ਤੁਸੀਂ ਬਹੁਤ ਸਾਰੇ ਪੜ੍ਹਿਆ ਹੋਣਾ ਜੀ। ਆਪਾਂ ਜਿਹੜਾ ਊੜਾ ਐੜਾ ਪੜ੍ਹਦੇ ਹਾਂ, ਊੜਾ ਊਂਠ ਹੈ ਨਾ ਜੀ, ਐੜਾ ਅੱਖ ਜਾਂ ਐੜਾ ਆਂਬੇ ਪੜ੍ਹਿਆ ਜਾਂਦਾ।
ਹਾਂਜੀ, ਹਾਂ
ਅਸੀਂ ਇਹ ਗੁਰਬਾਣੀ ਨਾਲ ਸੰਬੰਧਿਤ ਸ਼ਬਦ ਨੇ ਜਿਹੜੇ ਗੁਰਬਾਣੀ 'ਚ ਆਏ ਨੇ। ਊੜਾ ਉੜ, ਉਰ, ਉਰ ਮੈਨੇ ਹਿਰਦਾ, ਊੜਾ ਉਜਾਗਰ, ਉਜਾਗਰ ਮੈਨੇ ਦੀਵਾ, ਊੜਾ ਊਂਦਰ, ਊਂਦਰ ਮੈਨੇ ਚੂਹਾ ਜੀ, ਐੜਾ ਅਸ।
ਹਾਂ ਹਾਂ।
ਇਹ ਇਹ ਉਹ ਸਾਰੇ ਸ਼ਬਦਾਂ ਦੇ ਉਹਨਾਂ ਨੂੰ ਨਾਲ ਨਾਲ ਦੇਖੋ ਈੜੀ ਆ ਦੇਖੋ ਨਾ, ਈੜੀ ਇੱਲ ਹੈ ਨਾ ਜੀ।
ਈੜੀ ਈੜੀ ਇਲ। ਹਾਂ।
ਉਹ ਦੇਖੋ ਜੀ ਆ ਗੱਗਾ ਗੱਤਕਾ ਹੋ ਗਿਆ ਜੀ, ਕੱਗਾ ਘਰ ਹੋ ਗਿਆ ਜੀ, ਅੰਗਾ ਅੰਗਾ ਖਾਲੀ ਜੀ, ਹੈ ਨਾ। ਉਹ ਸਾਰੇ ਜਿਵੇਂ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਗੁਰੂ ਸਾਹਿਬ ਨੇ ਜਿਹੜੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਉਹਨੂੰ ਉਸ ਹਿਸਾਬ ਨਾਲ ਹੈ ਨਾ ਜੀ। ਭੱਬਾ ਭੁਝੰਗ ਵੀ ਹੋ ਗਿਆ ਜੀ, ਹੈ ਨਾ ਜੀ।
ਭੱਠੀ ਹੋ ਗਿਆ ਜੀ। ਆ ਸਾਰਾ ਮਤਲਬ ਕਿ ਨਾਲੇ ਪੁਰਾਤਨ ਜਿਹੜੇ ਆਪਾਂ ਸ਼ਬਦ ਜਿਹੜੇ ਆਪਣੇ ਵਿਸਰਦੇ ਜਾ ਰਹੇ ਨੇ, ਉਹ ਸ਼ਬਦ ਸਾਰੇ ਇੱਥੇ ਅਸੀਂ ਨਾਲ ਨਾਲ ਬੱਚਿਆਂ ਨੂੰ
ਜਿਹੜੇ ਤੁਸੀਂ ਹਨਾ ਨਾਲ ਤੁਸੀਂ ਦੱਸਿਆ ਕਿ ਤੁਸੀਂ ਇੱਕ ਰੂਪ ਦੇ ਵਿੱਚ ਰੱਖਿਆ ਉਹਨਾਂ ਉਹਨਾਂ ਨੂੰ ਰੱਖਿਆ ਆ, ਤੇ ਬੱਚਿਆਂ ਨੂੰ ਤਾਂ ਜਿਵੇਂ ਅੱਜ ਕੱਲ੍ਹ ਜੋ ਪੜ੍ਹ ਰਹੇ ਨੇ ਉਹਨਾਂ ਲਈ ਤਾਂ ਇਹ ਸਾਰੇ ਸ਼ਬਦ, ਮਤਲਬ ਬਹੁਤ ਸਾਰੇ ਸ਼ਬਦ ਨਵੇਂ ਹੀ ਹੋਣੇ ਹਨਾ?
ਬਿਲਕੁਲ, ਬਹੁਤ ਸਾਰੇ ਬਹੁਤ ਸਾਰੇ ਸ਼ਬਦ ਨਵੇਂ ਨੇ ਜੀ। ਤੇ ਬਟ ਬੱਚਿਆਂ 'ਚ ਕੱਲ੍ਹ ਬਹੁਤ ਸਾਰੇ ਐਨ ਆਰ ਆਈ ਬੱਚੇ ਆਏ ਸੀਗੇ, ਉਹਨਾਂ ਲਈ ਤਾਂ ਇਹ ਬਹੁਤ ਉਹ ਬਹੁਤ ਐਕਸਾਈਟਿਡ ਸੀਗੇ ਵੀ ਤੁਸੀਂ ਸਾਨੂੰ ਆ ਬਹੁਤ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਤੁਸੀਂ ਸਿਖਾ ਰਹੇ ਹੋ ਜੀ। ਤੇ ਇੱਥੋਂ ਦੇ ਵੀ ਲੋਕ ਬਹੁਤ ਉਤਸ਼ਾਹ 'ਚ ਨੇ ਵੀ ਸਾਨੂੰ ਇਹ ਇੰਨਾ ਸੋਹਣਾ ਤੁਸੀਂ ਮਤਲਬ ਕਿ ਇਹ ਜਿਹੜਾ ਹੈਗਾ ਕੰਮ ਸਾਨੂੰ ਦੱਸ ਰਹੇ ਹੋ ਵੀ ਜਿਹੜੇ ਗੁਰਬਾਣੀ ਦੇ ਸ਼ਬਦਾਂ ਰਾਹੀਂ ਤੁਹਾਨੂੰ ਦੱਸੇ ਦੱਸਿਆ ਜਾ ਰਿਹਾ। ਇਸ ਤੋਂ ਹਾਂਜੀ
ਇਸ ਇਸ ਤੋਂ ਅੱਗੇ ਆਪਾਂ ਫਿਰ ਅਗਲੇ ਉਹਦੇ ਤੇ ਪਹੁੰਚਦੇ ਹਾਂ ਜਿੱਥੇ ਇੱਥੇ ਇੱਥੇ ਕੀ ਸਿਖਾਇਆ ਜਾਂਦਾ ਜੀ? ਇੱਥੇ ਮੈਂ ਚਾਹੁੰਦਾ ਵੀ
ਇੱਥੇ ਬਾਅਦ ਦੇਖੋ ਤੁਸੀਂ ਇਹ ਜਿਹੜੀ ਆਪਣੀ ਗਿਣਤੀ ਹੈ ਜੀ, ਇਹ ਗਿਣਤੀ ਹੈਗੀ ਹੈ ਗੁਰਮੁਖੀ ਦੇ ਵਿੱਚ ਜੀ, ਵੀ ਗਿਣਤੀ ਬੱਚੇ ਨੂੰ ਦੇ ਦੇ ਪਛਾਣ ਕਰਾਉਂਦੇ ਆ ਜੀ ਇੱਥੇ ਵੀ ਆਹ ਗੁਰਮੁਖੀ ਦੀ ਗਿਣਤੀ ਆ। ਬਹੁਤੇ ਆਪਾਂ ਸਾਰੀ ਨੂਮੈਰੀਕਲ ਜਿਹੜੇ ਅੱਖਰ ਦੇਖਦੇ ਆ ਅੱਜ ਕੱਲ੍ਹ ਉਹ ਚੱਲਦੇ ਆ, ਪਰ ਅਸੀਂ ਜਿਹੜੀ ਗਿਣਤੀ ਹੈ ਇਹ ਵੀ ਵਿਸਰ ਹੀ ਗਈ ਸੀਗੀ ਇੱਕ ਤਰ੍ਹਾਂ। ਇਹ ਹੁਣ ਬੱਚਿਆਂ ਨੂੰ ਗਿਣਤੀ ਇਹਦੇ ਬਾਰੇ ਫਿਰ ਅਸੀਂ ਇੱਥੇ ਪੂਰਾ ਦੱਸਦੇ ਆ ਜੀ, ਉਹਦੀ ਸਕੋਰਿੰਗ।
ਮਤਲਬ ਬਹੁਤ ਇਹ ਕਹਿ ਲਓ ਕਿ ਇੱਕ ਜਿਹੜਾ ਹੈ ਨਾ ਇਹਦੇ ਪਿੱਛੇ ਤੁਹਾਡੀ ਵੀ ਬਹੁਤ ਵੱਡੀ ਮਿਹਨਤ ਆ ਸਾਰੀ ਸੰਸਥਾ ਦੀ, ਜੋ ਵੀ ਤੁਸੀਂ ਨੇ ਇਹ ਸਾਰਾ ਪਲਾਨ ਆਊਟ ਕੀਤਾ, ਕਿਉਂਕਿ ਇਹ ਨਹੀਂ ਹੈਗਾ ਕਿ ਇੱਕਾ ਦੁੱਕਾ ਚੀਜ਼ ਦੇ ਉੱਤੇ ਹੀ ਜਿਹੜਾ ਫੋਕਸ ਦਾ ਸਾਰੇ ਢੰਗ ਤਰੀਕੇ ਜਿਹੜੇ ਨੇ। ਹਾਂ, ਹੁਣ ਆਪਾਂ ਇੱਧਰ ਆਉਂਦੇ ਹਾਂ।
ਮੈਚ ਕਰਨ ਵਾਸਤੇ ਹੈ ਦੇਖੋ ਬੱਚੇ ਦਾ ਮਤਲਬ ਕਿ ਆਪਾਂ ਦੇਖਦੇ ਹਾਂ ਵੀ ਬੱਚਾ ਵਿਜ਼ੂਅਲ ਦੇਖ ਕੇ ਸਿੱਖਦਾ ਹੈ ਨਾ ਜੀ। ਉਹ ਬੱਚਿਆਂ ਨੂੰ ਜਿਵੇਂ ਨਿਸ਼ਾਨ ਸਾਹਿਬ ਕਿਹੜਾ, ਉਹ ਦੇਖੋ ਉਹਨੇ ਨਿਸ਼ਾਨ ਸਾਹਿਬ ਰੱਖਤਾ ਜੀ। ਬਾਟਾ ਕਿਹੜਾ ਜੀ, ਬਾਟਾ ਰੱਖਤਾ ਜੀ। ਘੜਿਆਲ ਕਿਹੜਾ, ਘੜਿਆਲ। ਪਾਲਕੀ ਸਾਹਿਬ ਕਿਵੇਂ ਦੀ ਹੁੰਦੀ ਆ, ਪਾਲਕੀ ਸਾਹਿਬ ਰੱਖਦੀ। ਰਬਾਬ ਕਿਵੇਂ ਆ, ਰਬਾਬ ਰੱਖ।
ਆਪਾਂ ਹੁਣੇ ਇਹ ਤੁਸੀਂ ਰੱਖਿਆ ਹੁਣੇ?
ਅੰਕਲ ਜੀ ਹਾਂਜੀ।
ਦੱਸੋ ਦੱਸੋ ਫਿਰ ਕੱਲੀ ਕੱਲੀ ਚੀਜ਼ ਦਾ ਨਾਮ ਦੱਸੋ ਕੀ ਕੀ ਆ।
ਘੜਿਆਲ,
ਬਾਟਾ ਆ ਗਿਆ,
ਬਾਟਾ, ਨਿਸ਼ਾਨ ਸਾਹਿਬ,
ਹਾਂਜੀ,
ਗੁਰਦੁਆਰਾ, ਤੂੰਬਾ।
ਇੱਥੇ ਇੱਥੇ ਫਿਰ ਆ ਕੇ ਕਿਵੇਂ ਲੱਗਦਾ ਹੈ ਸਾਰੀਆਂ ਗੇਮਾਂ ਖੇਡ ਕੇ?
ਕਈ ਵਧੀਆ।
ਹਾਂ, ਵਧੀਆ ਸਿੱਖਣ ਨੂੰ ਮਿਲਦਾ
ਅੰਕਲ ਜੀ ਹਾਂਜੀ।
ਕੀ ਬਾਤ ਹੈ। ਇਸ ਤੋਂ ਬਾਅਦ
ਇਸ ਤੋਂ ਬਾਅਦ ਇਹ ਅੱਖਰ ਨੇ ਜੀ ਪੰਜਾਬੀ ਦੇ। ਇਹ ਬੱਚਿਆਂ ਨੂੰ ਜਿਵੇਂ ਪਹਿਲੇ ਆਉਣ ਤੋਂ ਪਹਿਲੇ ਉਹਨਾਂ ਦਾ ਨਾਮ ਪੁੱਛਿਆ ਜਾਂਦਾ, ਫਿਰ ਉਹਨੂੰ ਕਿਹਾ ਜਾਂਦਾ ਵੀ ਤੂੰ ਆਪਣੇ ਅੱਖਰ ਨਾਮ ਲਿਖਣਾ ਸਿੱਖ, ਵੀ ਨਾਮ ਕਿਵੇਂ ਲਿਖਿਆ ਜਾਣਾ, ਵੀ ਉਹਦੇ ਲਈ ਕਿਹੜੇ ਕਿਹੜੇ ਅੱਖਰ ਵਰਤੋਂ ਹੁੰਦੇ ਨੇ ਜੀ। ਆਹ ਦੇਖੋ ਤੁਸੀਂ ਬੱਚੇ ਆਪਣਾ ਨਾਮ ਲਿਖ ਰਹੇ ਨੇ, ਉਸ ਹਿਸਾਬ ਨਾਲ ਜਿਹੜੇ ਅੱਖਰ ਹੈਗੇ ਨੇ ਕੱਟ ਕੱਟ ਕੇ ਜਾਂ ਊੜਾ ਐੜਾ ਲਿਖਾਇਆ ਜਾਂਦਾ ਜੀ ਉਹਨਾਂ
ਇਹ ਤਾਂ ਅੱਜ ਕੱਲ੍ਹ ਇਹ ਗੱਲ ਤੁਹਾਡੀ ਮੈਂ ਉਹ ਕਰਦਾ ਆ, ਐਡ ਅਪ ਕਰਦਾ, ਕਿਉਂਕਿ ਅੱਜ ਕੱਲ੍ਹ ਚਾਹੇ ਅਸੀਂ ਵੀ ਵਿੱਚੇ ਆਉਂਦੇ ਆ, ਸਾਨੂੰ ਅੰਗਰੇਜ਼ੀ ਦੇ ਅੱਖਰਾਂ ਦਾ ਪਤਾ ਸਾਡੇ ਬੱਚਿਆਂ ਨੂੰ ਆਪਣੇ ਨਾਂ ਦਾ, ਹਨਾ? ਪੰਜਾਬੀ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਦੇਖਦੇ ਆ ਵੀ ਉਹਨਾਂ ਨੂੰ ਬਿੰਦੀ ਕਿੱਥੇ ਪਾਉਣੀ ਹੈ, ਕਿੱਥੇ ਨਹੀਂ ਪਾਉਣੀ, ਇਹ ਚੀਜ਼ਾਂ ਪਤਾ ਹੀ ਨਹੀਂ।
ਹਾਂਜੀ, ਹੁਣ ਬ- ਬਹੁਤੇ ਬੱਚਿਆਂ ਨੂੰ ਦੇਖੋ ਅੰਗਾਂ ਆਈਆਂ ਦਾ ਪਤਾ ਪਤਾ ਹੀ ਨਹੀਂ ਹੈਗਾ ਜੀ। ਉਹ ਬੱਚੇ ਉਹਦੇ 'ਚ ਹੀ ਕਨਫਿਊਜ਼ ਬਹੁਤ ਹੋ ਜਾਂਦੇ ਆ। ਇਹਦਾ ਵੀ ਰਜਿਸਟ੍ਰੇਸ਼ਨ ਕਾਊਂਟਰ ਹੈ, ਉਹ ਦੇਖੋ ਰਜਿਸਟਰਡ ਹੋ ਕੇ ਹਰ ਇੱਕ ਬੱਚੇ ਦੀ ਲਿਸਟਿੰਗ ਹੁੰਦੀ ਹੈ। ਤੇ ਇਦਾਂ ਹੀ ਮੈਂ ਆ ਦੇਖੋ ਤੁਹਾਨੂੰ ਇੱਕ ਹੋਰ ਚੀਜ਼ ਦਿਖਾਣਾ, ਇਹ ਚੈਲੰਜ ਗੇਮਸ ਹੈ ਜੀ ਦੋ, ਸਿੱਖੋਮੀਟਰ, ਇਹ ਵੀ ਇੱਕ ਗੇਮ ਆ। ਜਿਵੇਂ ਬੱਚਿਆਂ ਦੇ ਮਾਤਾ ਪਿਤਾ ਆ ਜਾਂਦੇ ਆ, ਉਹ ਬਹੁਤ ਟਾਈਮ ਨਾਲ ਫ੍ਰੀ ਖੜੇ ਰਹਿੰਦੇ ਆ ਜੀ। ਫਿਰ ਅਸੀਂ ਉਹਨਾਂ ਵਾਸਤੇ ਵੀ ਵੀ ਬਣਾਤੀ ਵੀ ਤਾਂ ਕਿ ਉਹ ਜੇ ਆਏ ਨੇ ਉਹ ਵੀ ਇੱਥੋਂ ਕੁਛ ਨਾ ਕੁਛ ਲੈ ਕੇ ਜਾਣ ਜੀ। ਤੇ ਇਹਦੇ ਵਿੱਚ ਸਿੱਖ ਰਹਿਤ ਮਰਿਆਦਾ ਦੇ ਬਹੁਤ ਸਾਰੇ ਕੁਐਸਚਨ ਨੇ, ਪੰਜਾਹ ਕੁਐਸਚਨ ਨੇ। ਪੰਜਾਹ ਕੁਐਸਚਨ ਤੁਸੀਂ ਯਾਦ ਕਰਨੇ ਆ।
ਸਿੰਘ ਸਾਹਿਬ ਮੈਨੂੰ ਲੱਗਦਾ ਉਹੀ ਹੈ ਨਾ, ਉਹੀ ਉਹਨਾਂ ਦੇ ਹੱਥ 'ਚ ਉਹੀ ਹੈ।
ਉਹਨਾਂ ਦੇ ਹੱਥ 'ਚ ਵੀ ਉਹੀ ਹੈ, ਉਹ ਪੜ੍ਹ ਰਹੇ ਨੇ। ਤੁਸੀਂ ਆਪਣੇ ਇੱਥੇ ਕੁਐਸਚਨ ਆਨਸਰ ਸੁਣਾਓ, ਉਹਦੀ ਸਕੋਰਿੰਗ ਦੇ ਹਿਸਾਬ ਨਾਲ ਉਹਨਾਂ ਨੂੰ ਬਣਦਾ ਇਨਾਮ ਜਿਹੜਾ ਹੈਗਾ ਉਹ ਦਿੱਤਾ ਜਾਂਦਾ। ਇਨਾਮ ਦਾ ਮੀਨਿੰਗ ਇਹ ਹੈ ਵੀ ਬੰਦੇ ਦੀ ਹੌਸਲਾ। ਕਈ ਬੰਦੇ ਸੋਚ ਲੈਂਦੇ ਆ ਵੀ ਸ਼ਾਇਦ ਕੋਈ ਲਾਲਚ ਹੈ, ਲਾਲਚ ਨਹੀਂ। ਗੁਰੂ ਸਾਹਿਬ ਵੀ ਜਦੋਂ ਮਤਲਬ ਕਿ ਮੁਕਾਬਲੇ ਜਾਂ ਕੁਛ ਕਰਾਉਂਦੇ ਸੀ, ਉਹ ਸਿੰਘਾਂ ਨੂੰ ਬਹੁਤ ਖੁਸ਼ ਹੋ ਕੇ ਆਪਣੇ ਇਨਾਮ ਵੰਡਦੇ। ਉਵੇਂ ਗੁਰੂ ਸਾਹਿਬ ਦਾ ਹੀ ਹੈ ਜੀ ਸਾਰਾ ਕੁਝ। ਇਹ ਸਾਰੇ ਜਿਹੜੇ ਤੋਹਫੇ ਨੇ ਜਾਂ ਇਨਾਮ ਨੇ ਗੁਰੂ ਸਾਹਿਬ ਵੱਲੋਂ ਹੀ ਹੈ ਜੀ ਬੱਚਿਆਂ ਨੂੰ।
ਹੁਣ ਮੈਂ ਚਾਹੁੰਦਾ ਆ ਵੀ ਤੁਸੀਂ ਹੈ ਨਾ ਆਪਣੀ ਲੋਕੇਸ਼ਨ ਜ਼ਰੂਰ ਦੱਸੋ, ਆਪਣੀ ਸੰਸਥਾ ਦਾ ਨਾਮ ਜ਼ਰੂਰ ਮੈਂਸ਼ਨ ਕਰਿਓ।
ਹਾਂਜੀ, ਇਹ ਜਿਹੜਾ ਸਾਰਾ ਕਾਰਜ ਹੈਗਾ ਜੀ, ਇਹ ਮਿਸ਼ਨ ਚੜ੍ਹਦੀ ਕਲਾ ਖੰਨਾ ਵੱਲੋਂ ਗੁਰੂ ਗਿਆਨ ਲੰਗਰ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਹਰ ਸਾਲ ਲਗਾਇਆ ਜਾਂਦਾ ਹੈ ਇਹ ਸ਼ਹੀਦੀ ਜੋੜ ਮੇਲ ਦੇ ਦੌਰਾਨ ਜੀ। ਤੇ ਜੇ ਕਿਸੇ ਨੇ ਵੀ ਆਪਣੇ ਪਿੰਡ ਸ਼ਹਿਰ ਦੇ ਵਿੱਚ ਇਹ ਪ੍ਰੋਗਰਾਮ ਕਰਵਾਉਣਾ ਹੋਵੇ ਤਾਂ ਉਹ ਸਾਨੂੰ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ, ਅਠਾਨਵੇਂ ਇੱਕ ਸੌ ਬਿਆਲੀ ਬਾਰਾਂ ਜ਼ੀਰੋ ਤੇਰਾਂ ਤੇ ਤੇ ਅਠਾਨਵੇਂ ਪੰਜ ਸੌ ਪੰਜਾਹ ਛਿਆਹਠ ਦੋ ਉਨਾਸੀ ਤੇ ਜੀ ਸੰਪਰਕ ਕਰਕੇ ਉਹ ਟਾਈਮ ਲੈ ਕੇ ਕਰਵਾ ਸਕਦਾ। ਸਾਰਾ ਸਿਸਟਮ ਜਿਹੜਾ ਹੈਗਾ ਅਸੀਂ ਆਪ ਲਾਵਾਂਗੇ, ਬਾਕੀ ਜਿਹੜੀ ਉੱਥੇ ਸਪੇਸ ਜਾਂ ਜਗ੍ਹਾ ਪ੍ਰੋਵਾਈਡ ਕਰਾਉਣਾ ਉਹ ਉਹਨਾਂ ਦਾ ਪ੍ਰਬੰਧਕਾਂ ਦਾ ਕੰਮ ਹੋਊਗਾ।
ਪਰਸਨਲੀ ਯਾਰ ਮੈਂ ਨਾ ਇੱਕ ਇਹ ਚੀਜ਼ ਜ਼ਰੂਰ ਕਹੂੰਗਾ ਕਿ ਅਸੀਂ ਬਹੁਤ ਹੈ ਨਾ ਪੰਜਾਬੀ ਬਹੁਤ ਹਿੰਮਤੀ ਆ, ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਰਨਾ ਚਾਹੁੰਦੇ ਆ ਆਪਣੀ ਸੁਸਾਇਟੀ ਵਾਸਤੇ। ਪੰਜਾਬੀ ਖੇਡਾਂ ਨੂੰ ਬਹੁਤ ਪ੍ਰਫੁੱਲਤ ਕਰਦੇ ਨੇ ਆਪਣੇ ਪੱਧਰ ਤੇ, ਖਾਸ ਕਰਕੇ ਬਾਹਰਲੇ, ਪਰ ਇਹ ਚੀਜ਼ਾਂ ਨੂੰ ਵੀ ਜਿਹੜਾ ਆ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਆ ਲੈ ਕੇ ਜਾਈਏ। ਜਿਵੇਂ ਇਹਨਾਂ ਨੇ ਦੱਸਿਆ ਬਈ ਉਹਨਾਂ ਨੇ ਕਿ ਸਾਨੂੰ ਸੰਪਰਕ ਕਰ ਸਕਦੇ ਹੋ। ਸੋ ਇੱਕ ਬੜਾ ਚੰਗਾ ਉਪਰਾਲਾ ਹੈ। ਜੇ ਸ਼ਹੀਦੀ ਸਭਾ ਦੌਰਾਨ ਫਤਿਹਗੜ੍ਹ ਸਾਹਿਬ ਹੋ ਤਾਂ ਇੱਥੇ ਜ਼ਰੂਰ ਪਹੁੰਚ ਕੇ ਜਾਓ। ਜੇ ਤੁਹਾਡੇ ਮਨ ਦੇ ਵਿੱਚ ਆਉਂਦਾ ਆ ਖਿਆਲ ਤਾਂ ਇਹਨਾਂ ਦੇ ਦੱਸੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਤੁਸੀਂ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।